ਹੁਣ ਉਹ ਗੱਲ ਛੱਡ ਦੋ ਤੁਸੀਂ। ਇਹ ਇੱਕ ਮਿੰਟ ਭਾਜੀ, ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਪਰਚਾ ਕਰਾਇਆ ਉਹਨਾਂ ਤੇ ਉਹ ਕੀ? ਮੈਂ ਇੱਕ ਮਿੰਟ ਯਾਰ, ਚੁੱਪ ਕਰ, ਤੂੰ ਚੁੱਪ ਕਰ ਜਾ, ਇੱਕ ਮਿੰਟ, ਉਹ ਚੁੱਪ ਕਰ ਜਾ।
ਝਡੇਰਾਂ ਦੇ ਵਿੱਚ ਇੱਕ ਮਰਲੇ ਜ਼ਮੀਨ ਦਾ ਵੀ ਇਹ ਦੇ ਦੇਣ ਤਾਂ ਵੀ ਦੱਸ ਦਿੰਦੇ ਆ।
ਜਿਹੜਾ ਉਹਨਾਂ ਤੇ ਪਰਚਾ ਆਇਆ ਉਹ ਕੀ ਮੈਟਰ ਸੀ?
ਉਹ ਇਹਨਾਂ ਲੜਾਈ ਹੋਈ ਆ ਜੀ,
ਉਹ ਮੈਟਰ ਇਹ ਹੈ ਜੀ, ਮੈਂ ਦੱਸਦਾ ਸਾਰਾ।
ਕੀ ਲੜਾਈ ਹੋਈ?
ਉਹ ਸਾਵੇ ਦੱਸਦਾ
ਸਾਡੀ ਲੜਾਈ ਹੋਈ, ਪੱਟ ਤੋਂ ਲੜਾਈ, ਤੁਹਾਨੂੰ ਦੱਸਿਆ ਬਾਤ।
ਇੱਕ ਮਿੰਟ ਭਾਜੀ, ਇੱਕ ਮਿੰਟ।
ਇਹ ਮੇਰੀ ਪੈਲੀ ਨੀਵੀਂ, ਮੇਰੀ ਪੈਲੀ ਉੱਚੀ ਆ। ਮੈਂ ਮਿੱਟੀ ਲਾਉਂਦਾ ਹਾਂ, ਇਹ ਲਾਉਣ ਨਹੀਂ ਦਿੰਦਾ। ਮੈਂ ਲਫਾਫਾ ਪਾਇਆ, ਇਹਨੇ ਸਵੇਰੇ ਤੜਕੇ ਪੌਣੇ ਛੇ ਵਜੇ, ਨਾ ਕੋਈ ਦਿਹਾੜੀ ਵਾਲਾ ਆਉਂਦਾ, ਨਾ ਕੋਈ ਬੰਦਾ ਹੀ ਉੱਠ ਕੇ ਕੰਮ ਕਰਦਾ। ਪੌਣੇ ਛੇ ਵਜੇ ਜਾ ਕੇ ਮਿੱਟੀ ਲਾਈ ਇਹਨੇ। ਇਹਨੂੰ ਪੁੱਛ ਲੈ ਵੀ ਸਾਹਮਣੇ ਦੇਖਣ ਡਿਆ ਸੀ। ਮਿੱਟੀ ਲਾਈ, ਜਦੋਂ ਮੈਂ ਜਾ ਕੇ ਕਿਹਾ ਵਾ, ਉਸ ਤੋਂ ਬਾਅਦ ਸਾਢੇ ਛੇ ਵਜੇ ਬੰਦਾ ਅਸੀਂ ਚਾਹ ਚੁ ਪੀ ਕੇ ਪਿੱਛੇ ਗਿਆ। ਮੈਂ ਕਿਹਾ ਚੱਲ ਯਾਰ ਦੋਵੇਂ ਨੇ ਚੱਲਦੇ ਹਾਂ, ਜੇ ਕੋਈ ਖਰ- ਹੈਗਾ ਨੁਕਸਾਨ ਕੀਤਾ ਪਸਾਮ ਦੀ ਜਾ ਕੇ। ਹਾਲੇ ਬੰਦਾ ਨੇ ਵੀ ਜਾ ਕੇ ਮੂੰਹ ਤੇ ਤੁਹਾਡੇ ਮੂੰਹ ਤੇ ਲੈ ਆਉਂਗਾ।
ਨਹੀਂ ਕੋਈ ਨਹੀਂ, ਮੈਨੂੰ ਵਿਸ਼ਵਾਸ ਆ, ਦੱਸੋ ਗੱਲ।
ਆ ਬਸ ਗੱਲ ਕਰ ਤੂੰ।
ਉਹ ਉਹ ਜਦੋਂ ਅਸੀਂ ਆ ਜਾ ਕੇ ਕੀਤਾ ਤੇ ਇਹ ਗਾਲਾਂ ਕੱਢਣ ਲੱਗ ਪਿਆ। ਫਿਰ ਜਾ ਕੇ ਜਦੋਂ ਇਹਨੇ ਗਾਲਾਂ ਕੱਢੀਆਂ, ਮੈਂ ਵੀ ਗਾਲਾਂ ਕੱਢੀਆਂ। ਇੱਕ ਰੋਜ਼ ਗੜਾਸੀ ਇਹ ਲੈ ਕੇ, ਮੈਂ ਨਹੀਂ ਨਾ ਮੇਰੇ ਤੋਂ ਦਾਤੀ ਨਾ ਰੰਬਾ ਨਾ ਕਹੀ ਨਾ ਤੰਗਲੀ, ਕੁਛ ਵੀ ਨਹੀਂ ਲੈ ਕੇ। ਤੰਗਲੇ ਕਹਿੰਦਾ ਕੰਮ ਕਰ ਲਈਏ, ਉਹ ਵੀ ਨਹੀਂ ਹੈਗਾ, ਪੁੱਛ ਲਓ ਮੂੰਹ ਤੇ ਇਹਨੂੰ।
ਹੂੰ ਹੂੰ
ਜਦੋਂ ਸਾਡੀ ਲੜਾਈ ਨਾ ਇਹਨੂੰ ਪੁੱਛ ਵੀ ਤੇ ਸੱਟ ਲੱਗੀ ਸੀ ਕੋਈ, ਜਿਹਦੇ ਤੇ ਸੱਟ ਲੱਗੀ ਹਿਸਾਬ ਦਾ।
ਦੋਵਾਂ ਦੇ ਨਹੀਂ ਲੱਗੀ, ਦੋਵਾਂ ਦੇ ਨਹੀਂ ਲੱਗੀ ਬਿਲਕੁਲ।
ਇਹਨੇ ਝੂਠਾ ਜਾ ਕੇ ਫੱਟੀ ਬਣਾਈ ਪਹਿਲਾਂ।
ਉਹ ਖਲੋ ਜਾਓ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਖਲੋ, ਇੱਕ ਮਿੰਟ ਖਲੋ ਜਾਓ।
ਸੱਟ ਲੱਗੀ, ਇਹ ਚਲੇ ਗਿਆ, ਇਹ ਗਿਆ ਖਡੂਰ, ਖਡੂਰੋਂ ਗਿਆ ਸਰਹਾਲੀ, ਸਰਹਾਲੀ ਗਿਆ ਤਰਨ ਤਾਰਨ, ਤਰਨ ਤਾਰਨ ਜਦੋਂ ਗਿਆ ਤਾਂ ਮੈਨੂੰ ਕਿਸੇ ਨੇ ਫੋਨ ਕਿੱਥੇ ਆ?
ਹੂੰ
ਮੈਂ ਕਿਹਾ ਵੀ ਤਾਂ ਮੈਂ ਕਹਿੰਦਾ ਉਹ ਤਾਂ ਬੜਾ ਆਪਣੇ ਵੱਢ ਟੋਕੇ ਤੇ ਚਲੇ ਗਿਆ ਵਾ ਤੇ ਤੂੰ ਉਹਨੇ ਤੇਰੇ ਰਗੜ ਦੇਣਾ ਹੀ। ਅਸੀਂ ਮੈਂ ਜਾ ਕੇ ਚਲੋ ਬਰਾਬਰ ਦਾ ਅਸੀਂ ਕੀਤਾ ਵਾ। ਇਹਨੂੰ ਪੁੱਛ
ਵੀ ਨਾ ਸੱਟ ਉਹਦੇ ਸੀ ਨਾ ਤੇਰੇ ਸੀ।
ਹਾਂ, ਨਹੀਂ ਹੈਗੀ,
ਇਹ ਦੋਵਾਂ ਦੇ
ਆ ਖਲੋ ਇੱਕ ਮਿੰਟ, ਇੱਕ ਮਿੰਟ ਖਲੋ
ਦੋਵਾਂ ਦੇ ਨਹੀਂ। ਮੈਂ
ਸੱਟ ਕਿਸੇ ਤੇ ਨਹੀਂ ਜਾਣ ਕੇ ਪਹਿਲਾਂ ਇਹਨੇ ਸੱਟ ਲਾਈ ਸ਼ਨੀਵਾਰ ਇਹਨੇ।
ਜਾਓ।
ਜ- ਹੁਣ ਤੁਹਾਨੂੰ ਮੇਰੇ ਬੱਚੇ ਦੇ ਨਾਂ ਦਾ ਨਹੀਂ ਪਤਾ ਕੀ ਹੈ ਕੀ ਨਹੀਂ। ਪੁਲਿਸ ਵਾਲੇ ਆਏ ਸਨ, ਮੈਂ ਹੀ ਮੈਂ ਵੀ ਆਣ ਕੇ ਬਾਅਦ ਸ੍ਰੀ ਦਾਖਲਾ, ਇਹ ਵੀ ਤ- ਤਰਨ ਤਾਰਨ ਦਾਖਲ ਹੋਇਆ ਵਾ। ਉਸ ਤੋਂ ਬਾਅਦ ਚ ਉਸ ਹਸਪਤਾਲ ਹਾਂ ਤੇ ਇਹਦੇ ਘਰ ਸੁਨਾ ਘੱਲਿਆ ਵੀ ਨਾ ਬੰਦੇ ਕਿਸੇ ਨੇ ਵੀ ਨਾ ਉਹ ਤੂੰ ਉੱਜੜ ਤੇ ਨਾ ਉਹਨੂੰ ਉਜਾੜ ਤੇ ਆਰਾਮ ਨਾਲ ਘਰ ਬਹਿ ਜਾਓ, ਰਾਜੀਨਾਮਾ ਕਰ ਲਓ। ਇਹ ਕਹਿੰਦਾ ਹੁਣ ਤੇ ਮੈਂ ਚੀਜ਼ਾਂ ਕਢਾਉਣੀਆਂ ਕਢਾਉਣੀਆਂ। ਇਹ ਗੱਲ ਹੋਈ ਸ਼ਨੀਵਾਰ ਨੂੰ ਮੇਰੇ ਘਰ ਦੀ ਤੇ ਮੇਰੇ ਮੁੰਡੇ ਤੇ ਤੇ ਮੇਰੇ ਤੇ ਤਿੰਨਾਂ ਦੇ ਚੌਂਕੀ ਦਰਖਾਸਤ ਦਿੱਤੀ। ਸ਼ਾਮ ਨੂੰ ਮੈਨੂੰ ਫੋਨ ਆਇਆ ਚੌਂਕੀਓਂ ਵੀ ਕਿੱਥੇ ਤੁਸੀਂ?
ਹੂੰ
ਮੈਂ ਮੈਂ ਹਸਪਤਾਲ। ਤੁਸੀਂ ਸਾਨੂੰ ਇਤਲਾਹ ਨਹੀਂ ਕੀਤੀ। ਮੈਨੂੰ ਪਤਾ ਨਹੀਂ ਤੁਹਾਨੂੰ ਇਤਲਾਹ ਕਰਨੀ ਪੈਂਦੀ ਕਿ ਨਹੀਂ ਕਰਨੀ। ਮੈਂ ਮੇਰੇ ਸੱਟ ਲੱਗੀ, ਮੈਂ ਉੱਥੇ ਦਾਖਲ ਹੋਇਆ ਵਾਂ। ਕਹਿੰਦੇ ਵੀ ਤੁਹਾਡੇ ਤਿੰਨਾਂ
ਇਹ ਕੰਮ ਕੰਮ ਪਹਿਲੀ ਵਾਰ ਬਣਿਆ ਇਹ? ਕਦੋਂ ਦੀ ਗੱਲ ਆ?
ਪਹਿਲੀ ਵਾਰ ਗੱਲ ਹੁਣ ਆ ਹੁਣ ਤੇ ਸੱਤਵੇਂ ਛੇਵੇਂ ਮਹੀਨੇ ਜਦੋਂ ਪੰਜ
ਛੇਵੇਂ ਦੀ ਗੱਲ ਆ, ਨਹੀਂ ਇੱਥੇ ਝੋਨੇ ਲਾਏ ਅਪ੍ਰੈਲ
ਅੱਛਾ,
ਆ ਝੋਨੇ ਐਰਕੀ ਦੀ
ਦੀ, ਮਾਰਚ ਅਪ੍ਰੈਲ ਦੀ ਗੱਲ ਆ, ਐਰਕੀ ਆ ਸੱਤ ਕੁ ਮਹੀਨੇ ਪਹਿਲਾਂ।
ਐਰਕਾ ਜੋ ਝੋਨੇ ਲੱਗੇ, ਯਾਨੀ ਕਿ ਸੱਤ ਕੁ ਮਹੀਨੇ ਪਹਿਲਾਂ, ਛੇ ਸੱਤ ਮਹੀਨੇ। ਹਾਂ ਹਾਂ।
ਆਹੋ
ਉਸ ਤੋਂ ਬਾਅਦ ਜਦੋਂ ਜੀ ਇਹਦੇ ਘਰ ਮੈਂ ਉੱਥੇ ਦਾਖਲ ਹੋ ਗਿਆ ਵਾਂ, ਮਗਰੋਂ ਪੁਲਿਸ ਨੇ ਫੋਨ ਕੀਤਾ ਵਾ। ਜਦੋਂ ਪੁਲਿਸ ਨੇ ਫੋਨ ਕਰਨ ਤੋਂ ਬਾਅਦ ਮੇਰੇ ਘਰ ਦੇ ਅਗਲੇ ਦਿਨ ਜਾ ਕੇ ਜਦੋਂ ਮੇਰੇ ਮੁੰਡੇ ਦਾ ਨਹੀਂ ਕੁਛ ਬਣਿਆ ਤਾਂ ਮੈਂ ਇਹਦਾ ਕੀ ਮੰਨਦਾ ਫਿਰ ਦੱਸੋ। ਮੇਰੇ ਮੁੰਡਾ ਪੰਦਰਾਂ ਸਾਲਾਂ ਦਾ ਵਾ, ਦਸਵੀਂ ਚ ਪੜ੍ਹਦਾ ਵਾ, ਉਹਦਾ ਨਾਂ ਲਿਖਾਇਆ, ਘਰ ਦੀ ਦਾ ਨਾਂ ਲਿਖਾਇਆ। ਪਹਿਲ ਇਹਨੇ ਕੀਤੀ, ਸੱਟ ਪਹਿਲ ਇਹਨੇ ਲਾਈ, ਪਹਿਲਾਂ ਇਹਨੇ ਲਾਈ ਨਾ ਮੇਰੇ ਦਰਖਾਸਤ ਮੇਰੇ ਘਰ ਦੀ ਤੇ ਮੇਰੇ ਬੱਚਿਆਂ ਦੇ ਪਹਿਲਾਂ ਇਹਨੇ ਦਿੱਤੀ।
ਹੂੰ
ਮੈਂ ਬਾਅਦ ਚ ਫਿਰ ਸੱਟ ਲਾਈ, ਬਾਅਦ ਚ ਦਰਖਾਸਤ ਦਿੱਤੀ ਇਹਦੇ ਤੇ।
ਕਿੱਥੇ ਲਾਈ ਸੱਟ?
ਮੇਰੇ ਇੱਥੇ ਲੱਗੀ, ਇਹਦੇ ਦੂਜੇ ਇੱਧਰ ਲੱਗੀ, ਇਹਦੇ ਇੱਧਰ ਲੱਗੀ,
ਵਿਖਾਓ। ਹਾਂ,
ਲੱਗੀਆਂ ਬਾਵਾਂ ਤੇ ਹੀਗੇ, ਬਾਵਾਂ ਤੇ ਲੱਗੀਆਂ।
ਦੋਵਾਂ ਦੇ ਬਾਹਾਂ ਤੇ ਲਾਈਆਂ। ਆਹ ਲਾਈ ਲੱਗੀ ਮੇਰੇ, ਆਹ ਲਾਈ ਮੇਰੇ, ਇਹਨੇ ਆਹ ਇੱਥੇ
ਇਹਨੇ ਹੱਡੀ ਕਢਾਈ ਸੀ, ਇਹਨੇ ਆ ਲੱਗੀ ਸੀ।
ਆਪੇ ਤੁਸੀਂ ਇਹ ਦੋਨੇ ਅੱਡੋ ਅੱਡ ਤੇ ਲਾਈ ਹੋਣੀ ਨਾ, ਇੱਕ ਦੂਜੇ ਨੂੰ ਵੇਖ ਕੇ ਵੀ ਇੱਕੇ ਤੇ ਲਾਈ ਫੜੇ ਨਾ ਜਾਈਏ।
ਆ ਇੱਕ ਇੱਕ ਹੱਥ ਨਹੀਂ, ਇੱਕ ਹੱਥ ਇਹਦਾ ਕੰਮ ਕਰੂ, ਇੱਕ ਮੇਰਾ ਕਰੂਗਾ ਨਾ।
ਆਹੋ ਪਹਿਲ ਇਹਨੇ ਕੀਤੀ ਜੀ, ਪਹਿਲ ਇਹਨੇ ਕੀਤੀ।
ਉਸ ਤੋਂ ਬਾਅਦ ਚ ਦੇਖੋ ਜੀ, ਇਹਦੇ ਘਰ ਦੀ ਦੀ ਮਾਸੀ ਦਾ ਮੁੰਡਾ ਵਾ, ਉਹਨੇ ਘਰੇ ਆ ਕੇ ਇਹਨੂੰ ਕਿਹਾ ਵੀ ਰਾਜੀਨਾਮਾ ਕਰ ਲਓ। ਸਾਡੇ ਖੇਲੇ ਦਾ ਸਰਪੰਚ ਆ, ਸਾਬਕਾ ਸਰਪੰਚ ਆ ਅਮਰਜੀਤ ਸਿੰਘ,
ਜਦੋਂ ਉਦੋਂ ਇਸ ਤਰ੍ਹਾਂ ਤੁਹਾਡੀ ਲੜਾਈ ਹੋਈ, ਉਦੋਂ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਬੰਦੇ ਕੋ ਸਾਂਝੇ ਕੋ ਜਾ ਕੇ ਬਹਿ ਜਾਈਏ?
ਮੈਂ ਮੈਂ ਅਮਰਜੀਤ ਸਰਪੰਚ ਆ, ਇਹਨਾਂ ਨਾਲ ਵੀ ਗੱਲ ਗੱਲ ਸੁਣ। ਮੈਂ ਉਹਦੇ ਘਰ ਗਿਆ, ਮੈਂ ਆਖਿਆ ਵੀ ਗੁਰਦੇਵ ਨੂੰ ਮੈਂ ਬਿਠਾ ਲੈਣਾ ਵਾ, ਜਿੱਦਾਂ ਕਹਿ ਕਰਾ ਲੈਣਾ, ਤੂੰ ਜਾ ਜੋਗੇ ਨੂੰ ਬਿਠਾ ਲਾ।
ਘਰ ਗਏ ਸੀ
ਉਹ ਗੱਲ ਮੂੰਹ ਤੇ ਫੋਨ ਤੇ ਕਰਾਨਾ। ਉਹ ਕਹਿ ਉਹ ਕਹਿੰਦਾ ਉਹ ਕਹਿੰਦਾ ਗੱਲ ਸੁਣੋ ਮੇਰੀ, ਉਹ ਕਹਿੰਦਾ ਉਹ ਨਹੀਂ ਮੰਨਦਾ, ਉਹ ਕਹਿੰਦਾ ਮੈਂ ਨਹੀਂ ਰਾਜੀਨਾਮਾ ਕਰਨਾ,
ਸਹੀ, ਇੱਕ ਮਿੰਟ ਦਿਓ।
ਪੁੱਛ ਲਓ।
ਮੇਰੇ ਮੁੰਡੇ ਤੋਂ ਖਾਣ ਜੋਗਾ ਵਾਧੂ ਕੋਹਾ। ਉਹਨੂੰ ਪੁੱਛੋ, ਇਹਨੂੰ ਪੁੱਛੋ, ਆਖਿਆ ਜਾਂ ਅਮਰਜੀਤ ਆਖਿਆ ਕਿ ਨਹੀਂ ਆਖਿਆ?
ਚਲੋ ਕੋਈ ਨਹੀਂ, ਖਲੋ ਜਾ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਇੱਕ ਮਿੰਟ ਭਾਜੀ, ਖਲੋ ਜਾ ਇੱਕ ਮਿੰਟ।
ਤੇ ਫੇਰ ਅਸੀਂ ਨਹੀਂ ਤੁਰਨਾ, ਫੇਰ ਅਸੀਂ ਵੀ ਤੁਰੇ ਆ।
ਸਹੀ ਸਹੀ ਦੱਸੀ ਕਿੰਨੇ ਪੈਸੇ ਲੱਗੇ ਉਦੋਂ?
ਇਹਦੇ ਰੁਪਈਏ ਦੇ ਪੈਸੇ ਦਾ ਪਤਾ ਅੰਦਾਜ਼ਾ ਹੀ ਕੋਈ ਨਹੀਂ ਲੱਗਾ, ਪੰਜ ਛੇ ਲੱਖ
ਸਹੀ ਸਹੀ ਛੱਬੀ ਬਣਾਉਣ ਦੇ ਜਾਂ ਪਰਚਾ ਕਰਾਉਣ ਦੇ ਕਿੰਨੇ ਫਿਰ ਵੀ
ਫਿਰ ਤਾਂ ਲੱਗਦੇ ਹੁੰਦੇ ਆ।
ਲੱਗ ਗਿਆ ਜੀ, ਪੰਜ ਛੇ ਲੱਖ ਲੱਗ ਗਿਆ।
ਹੈ ਤੇਰਾ ਇਕੱਲੇ ਦਾ?
ਇਹਦਾ ਵੀ ਇੰਨੇ ਲੱਗ ਹੀ ਗਿਆ, ਤੇ ਕਿਹੜਾ ਨਹੀਂ ਲੱਗੇ। ਉਹ ਤੇ ਦੱਸਿਆ ਨੇ ਪੁਲਿਸ ਵਾਲੇ ਨੇ ਮੇਰੇ ਘਰੇ ਪੁਲਿਸ ਰੇਡ ਪਾਈ ਸਾਰਾ।
ਨਹੀਂ ਨਹੀਂ, ਜਦੋਂ ਆ ਜਿਹੜੀ ਤੂੰ ਛੱਬੀ ਛੁੱਬੀ ਬਣਾਈ ਸਾਰਾ ਪੰਜ ਲੱਖ ਰੁਪਈਆ ਲਾ ਲਿਆ।
ਆਏ ਪਾਏ
ਇੰਨਾ ਲੱਗ ਗਿਆ ਜੋ
ਤੇ ਤੁਰਿਆ ਤੇ ਪਹਿਲਾਂ ਤੂੰ ਆ।
ਇੱਕ ਮਿੰਟ ਭਾਜੀ,
ਤੋਰੀ ਪੈ ਭਾਜੀ,
ਪੈਲੀ ਕਿੱਦਾਂ ਵਾਈ
ਤੁਸੀਂ ਚੁੱਪ ਕਰੋ, ਤੁਸੀਂ ਚੁੱਪ ਕਰੋ।
ਜੋ ਤੋਰੀ ਪੈ ਪਿੱਛੇ ਕੀ ਰਹਿ ਗਿਆ, ਜੋ ਤੋਰੀ ਪੈ ਜਦੋਂ ਇਹਨੇ ਕਿਹਾ
ਕਿੱਦਾਂ ਪੈਲੀ ਵਾਈ ਤੁਹਾਡੀ ਬਣਦੀ ਹੈ?
ਕੀ ਸਿਰਫ ਘਾਹ ਸੁੱਟਣ ਤੋਂ?
ਹਾਂ ਘਾਹ ਸੁੱਟਣ ਤੋਂ
ਬਸ ਬਸ ਇੰਨੇ ਤੋਂ
ਨਾ ਪਹਿਲਾਂ ਪੈਲੀ ਵਾਈ ਆ ਜਨਾਬ, ਮੰਤਰੀ
ਕਹਾਣੀ ਜੀ ਇਹ ਪੈਲੀ ਤੋਂ ਲੜਾਈ ਹੋਈ ਜੇ, ਮੁੱਕ ਦੀ ਗੱਲ ਜਿਹੜੀ ਐ ਇਹੋ
ਲੈ ਲੈ ਦੱਸ,
ਸਾਹਿਬ, ਪੈਲੀ
ਹੁਣ
ਇਹਨਾਂ ਦੀ ਖਿੱਚ ਚੱਲਦੀ
ਵਾਈ ਆ,
ਇਹ ਪਾਸੇ ਆ ਗਏ, ਹੁਣ
ਰਹੀ ਆ।
ਗੱਲ ਉਹ
ਹੁਣ ਇਹ ਪਾਸੇ
ਨਹੀਂ ਨਹੀਂ, ਇੱਕ
ਇਹਦੇ ਤੋਂ
ਜਿਹੜੀ ਹੋਈ ਆ ਇਹਦਾ ਕੋਈ
ਮਿੰਟ ਤੂੰ ਚੁੱਪ,
ਪੈਲੀ
ਮਤਲਬ ਹੀ ਨਹੀਂ
ਇੱਕ ਮਿੰਟ ਤੁਸੀਂ ਚੁੱਪ ਕਰ ਦਿਓ, ਤੁਸੀਂ ਚੁੱਪ ਕਰ।
ਵਾਈ ਪਹਿਲਾਂ ਝਗੜਦੇ ਅਸੀਂ ਪਏ ਆ,
ਇਹਨੇ ਇਹਨੇ ਭਾਈ ਇੱਕ ਮਿੰਟ,
ਨਹੀਂ ਨਹੀਂ, ਇੱਕ ਮਿੰਟ,
ਪਹਿਲਾਂ ਨਾ ਪੈਲੀ ਵਾਈ ਆ,
ਇੱਕ ਮਿੰਟ, ਇਹਨੇ ਇਹਨੇ
ਇੱਕ ਮਿੰਟ ਭਾਜੀ, ਇੱਕ ਮਿੰਟ,
ਪੁਲਿਸ ਦੇ
ਆਈ ਜੀ ਦਰਖਾਸਤ
ਇੱਕ
ਸਾਦੇ ਰਹੇ ਆ, ਇਹ ਜਾਂਦੇ ਨਹੀਂ ਰਹੇ
ਦਿੱਤੀ ਮੇਰੇ ਤੇ, ਆਈ ਜੀ ਦੇ ਦਰਖਾਸਤ ਦਿੱਤੀ
ਗੱਲ ਸੁਣ ਲਓ।
ਨਾ ਡਿਊਟੀ ਸਾਹਿਬ ਦੇ ਗਏ ਨਾ
ਮੇਰੇ ਤੇ,
ਇੱਕ ਮਿੰਟ ਭਾਜੀ, ਤੁਸੀਂ ਬਾਅਦ ਚੋਂ ਬੋਲਿਓ।
ਆਪਣੇ ਪ੍ਰੈਸ
ਇਹਨੇ ਆਈ ਜੀ ਦੀ ਦਰਖਾਸਤ ਦਿੱਤੀ ਮੇਰੇ ਤੇ।
ਇੱਕ ਮਿੰਟ ਗੱਲ ਸੁਣ, ਜਿਹੜੀ ਤੁਹਾਡੀ ਆ ਉਦਣ ਲੜਾਈ ਹੋਈ, ਉਦਣ ਇਹੋ ਘਾਹ ਸੁੱਟਣ ਤੋਂ ਗਾਲਾਂ ਕੱਢਣ ਤੋਂ ਲੜ ਪਏ ਤੁਸੀਂ?
ਹਾਂਜੀ ਹਾਂਜੀ, ਬਸ ਬਸ ਜੀ, ਇਹ ਤੋਂ ਲੜੇ, ਹੋਰ ਕੋਈ ਗੱਲ
ਅਭੀ ਉਹਦੇ ਚਲੋ ਪੈਲੀ ਦਾ ਮੈਟਰ ਤੇ ਵੱਖਰਾ, ਲੜਾਈ ਤੇ ਉੱਥੇ ਵੀ ਹੋਈ।
ਨਹੀਂ ਨਹੀਂ, ਉਹ ਮੈਂ ਦੱਸਦਾ ਇੱਕ ਮਿੰਟ, ਉਹ ਪਤਾ
ਉਹ ਇੱਕ ਮਿੰਟ ਯਾਰ ਚੁੱਪ ਤੇ,
ਯਾਰ ਉਹ
ਕੀ ਗੱਲ ਹੋਈ,
ਉਹ ਤੂੰ ਚੁੱਪ ਤੇ
ਮਾੜੇ ਮੋਟੇ
ਯਾਰ, ਉਹਨਾਂ ਨੂੰ ਗੱਲ ਕਰਨ ਦੇ, ਸਾਨੂੰ ਗੱਲ ਗਲਤ ਕਰਦਾ, ਇਹਨੂੰ ਗੱਲ ਕਰ, ਇਹ ਨਹੀਂ ਕਰਨ ਦਿੰਦਾ ਗੱਲ ਤੁਸੀਂ ਕਰੋ,
ਕਰ ਜਾ, ਤੂੰ ਤੇ ਤੂੰ ਤੇ ਕਿਸੇ ਨੂੰ ਗੱਲ ਹੀ ਨਹੀਂ ਕਰਨ ਦਿੰਦਾ ਤੇ। ਆਹੋ, ਇੱਕ ਮਿੰਟ, ਇੱਕ ਮਿੰਟ
ਮਾੜੇ ਦਾੜੀ ਇਹ ਸਾਰੀ
ਇਹ ਗੱਲ ਕਰ, ਸਾਰਾ ਸਿਆਪਾ ਇਹ ਪਾਉਂਦਾ।
ਗੱਲ ਸੁਣ, ਇੱਕ ਇੱਕ ਮਿੰਟ ਗੱਲ ਤੇ ਸੁਣ।
ਹਾਂਜੀ
ਇੱਕ ਨਿੱਕੀ ਜੀ ਗੱਲ ਤੋਂ ਜੇ ਉਹਨੇ ਤੇਰੇ ਘਾਹ ਸੁੱਟਤਾ ਸੀ,
ਹਾਂਜੀ ਹਾਂਜੀ, ਮੈंने ਉਹਨੇ ਲੜਾਈ ਪਾਈ ਜੀ ਘਰ।
ਸਰ ਜੀ ਲੜਿਆ ਹੀ ਉਹ ਮੁੜ ਕੇ ਇਹ ਤੇ ਗਿਆ ਵਾ,
ਮੈਂ ਰਾਤ ਮੈਂ ਤੁਹਾਨੂੰ ਦੱਸਣ ਡਿਆ ਵੀ ਮੇਰੀ ਪੈੜੀ ਉੱਚੀ, ਮੈਂ ਲਫਾਫਾ ਪਾਇਆ ਰਾਤ ਸਾਢੇ ਅੱਠ ਤੱਕ, ਸਾਢੇ ਅੱਠ ਤੱਕ ਲੱਗਾ ਰਿਹਾ ਰਾਤ।
ਲਿਫਾਫਾ ਪਾਇਆ ਇਹਨੇ ਆਪਦੇ ਬੰਨੇ,
ਮੈਂ ਮੈਂ ਤੇ ਜੋ ਬਾਤ ਕੱਢੂ ਸਵੇਰੇ ਨਿਬੇੜਨਾ, ਕੋਈ ਗੱਲ ਨਹੀਂ। ਇਹ ਪੌਣੇ ਛੇ ਜੇ ਵੱਟ ਤੇ ਆ ਕੇ ਜਿਹੜੀ ਲਿਫਾਫੇ ਤੇ ਮਿੱਟੀ ਪਾਈ ਉਹ ਲਾਈ, ਜੇ ਕੋਈ ਦੀ ਪੈਲੀ ਵਾਹਣ ਹੀ ਇਹਦਾ ਫੋਟੋਆਂ ਸਾਡੇ ਤੋਂ ਪਈਆਂ, ਸਾਰਾ ਕੁਝ ਪਿਆ ਵਾ। ਉਹ ਵਾਹਣ ਹੀ ਵਾਹਣ ਚੋਂ ਘਾਹ ਚੁੱਕ ਕੇ ਮੇਰੇ ਉੱਤੇ ਸੁੱਟਣ ਵੀ ਤੂੰ ਦਿਨ ਤੇ ਚੜ ਲੈਣ ਦਿੰਦਾ ਥੋੜਾ ਬਹੁਤ।
ਇਹਦਾ ਵਾਹਣ ਇਹਨੇ ਲਿਫਾਫਾ ਲਾਇਆ ਆਪਦੇ ਵਾਲੇ ਬੰਨੇ।
ਇੱਕ ਖਲੋਇਓ, ਨਹੀਂ ਤੇ ਫਿਰ ਕੀ ਘਾਹ ਸੁੱਟਤਾ ਸੀ ਯਾਰ, ਚਾਚੇ ਤਾਏ ਦੇ ਪੁੱਤ ਆਖਰਾ ਚੱਲੀ ਆ।
ਉਹ ਚੱਲ ਲੜਾਈ ਤਾਂ ਉਹਨੇ ਸ਼ੁਰੂ ਕੀਤੀ ਨਾ, ਉਹ ਜਦੋਂ ਇਹ ਗਿਆ ਤੇ ਗਲ ਪੈ ਗਿਆ ਗੰਡਾਸੀ ਲੈ ਕੇ, ਤੇ ਫਿਰ ਕੀ ਕਰਦਾ ਇਹ ਘਰੋਂ ਗਿਆ ਬਾਹਰ ਇਹਦੇ,
ਫਿਰ ਗੱਲ ਤੋਂ ਹੀ ਹੋਈ, ਲੜਾਈ ਤੋਂ ਉਹਨੇ ਸ਼ੁਰੂ ਕੀਤੀ ਜਾਂ ਤੇ ਮੇਨ ਗੱਲ ਇਹ ਜੇ ਮੈਂ ਰਾਤ ਕੰਮ ਕੀਤਾ ਸੀ ਨਾ, ਜੇ ਰਾਤ ਕੰਮ ਕੀਤਾ ਤੇ ਦਸ ਹਜ਼ਾਰ
ਪਰ ਇੱਕ ਮਿੰਟ, ਸੱਟ ਤੇ ਨਹੀਂ ਨਾ ਕਿਸੇ ਦੇ ਲੱਗੀ?
ਨਹੀਂ
ਤੇ ਫਿਰ ਇਹ ਗਿਆ ਪਹਿਲੋਂ ਪੁੱਛੋ ਇਹਨੂੰ, ਕਹਿੰਦਾ ਜਾਓ ਡੀਡੀਆਰ ਕਢਾ ਕੇ ਵੇਖੋ, ਜੇ ਪਹਿਲੋਂ ਦਾਖਲ ਨਹੀਂ ਹੋਇਆ ਤੇ ਮੈਂ ਲੱਖ ਲਾਂਤਾ ਸੀ ਜੋ ਸਾਨੂੰ ਕਰ ਇਹ ਜਾ ਕੇ ਉਹਨੂੰ ਪਹਿਲ
ਭਈ ਇਹ ਗਿਆਰਾਂ ਵਜੇ ਦਾਖਲਾ ਮੈਂ ਲੱਗਾ।
ਨਹੀਂ ਫਿਰ ਤੁਸੀਂ ਵੀ ਤੁਸੀਂ ਵੀ ਰਿਜ਼ਲਟ ਲੈ ਲਿਆ?
ਇਹਨੇ ਕੀਤੀ ਫਿਰ
ਜਨਾਬ। ਘਰ ਆ ਕੇ ਗੱਲ ਪਿਆ ਨਹੀਂ ਪਿਆ
ਲੈ
ਨਹੀਂ ਨਹੀਂ, ਚਲੋ ਕੋਈ ਨਹੀਂ,
ਕਵੇ ਨਹੀਂ
ਇੱਕ
ਇੱਕ ਮਿੰਟ, ਉਹ ਤੇ
ਪਿਆ
ਮਿੰਟ, ਤੇਰਾ ਵੀ ਮੁੰਡਾ
ਪਤਾ ਲੱਗ ਗਿਆ।
ਕਰਦੇ ਫਿਰ ਪਹਿਲਾਂ ਤਾਂ
ਕੱਲਾ, ਇੱਕ ਮਿੰਟ
ਇੱਕ ਮਿੰਟ ਤੂੰ
ਵਾਈ
ਇੱਕ ਸੌ ਖਾ ਲੈ ਜਾ ਹੀ ਮੰਨ ਲੈਂਦੇ ਜੋ ਮੰਗ ਕੇ ਘਰ ਆਣ
ਚੁੱਪ ਕਰ ਜਾ, ਨਹੀਂ ਸਹੁੰ ਖਵਾਉਣੀ
ਮਗਰ ਨਹੀਂ ਗੱਲ ਸੌਂ
ਕੇ ਪਿਆ
ਤੇਰਾ ਵੀ ਮੁੰਡਾ ਕੱਲਾ,
ਖਾ ਕੇ
ਕਿਸੇ ਨੂੰ, ਸਹੁੰ ਨਹੀਂ ਖਵਾਉਣੀ,
ਮੇਰਾ ਵੀ ਮੁੰਡਾ
ਸੌ ਖਾ ਲੇਗਾ
ਕਿਉਂ ਕਸੋਂ ਖਾਈਏ?
ਕੱਲਾ ਹੀ।
ਤੇ ਫੇਰ ਲੈ ਦੱਸ
ਉਹ ਕਿਸੇ ਨੂੰ ਨਹੀਂ ਖਵਾਉਣੀ ਸਹੁੰ। ਇੱਕ ਮਿੰਟ ਚੁੱਪ ਕਰ ਜੋ।
ਨਾਲੇ ਨਾਲੇ ਪੈਲੀ ਵਾਈ ਆ, ਨਾਲੇ ਘਰ ਆ ਕੇ ਗੱਲ ਪੈ ਗਿਆ, ਨਾਲੇ ਮੈਂ ਸਹੁੰ ਖਾਵਾਂ।
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ, ਤੁਹਾਨੂੰ ਕਿੰਨੇ ਕਿਹਾ ਸਹੁੰ ਖਾਣ ਨੂੰ? ਆਪਾਂ ਕਿਸੇ ਨੂੰ ਨਹੀਂ ਸਹੁੰ।
ਨਹੀਂ ਉਹ ਕਹਿੰਦੇ ਨਾ ਸਹੁੰ ਖਾਓ
ਉਹ ਤੁਸੀਂ ਉਹਦੇ ਮਗਰ ਲੱਗਣਾ, ਤੁਸੀਂ ਚੁੱਪ ਕਰ ਜਾਓ।
ਫਿਰ ਤੇਰੇ ਘਰੇ ਗੱਲ ਥੋੜਾ ਪੈ ਗਏ।
ਤੁਸੀਂ ਇੱਕ ਮਿੰਟ ਚੁੱਪ, ਉਹ ਇੱਕ ਮਿੰਟ ਚੁੱਪ ਤੇ
ਘਰ ਕੇ ਨਾਂ ਲੈਂਦੇ ਆ।
ਹਾਂਜੀ ਹਾਂਜੀ,
ਕਰ ਜਾਓ।
ਹੈ।
ਤੁਸੀਂ ਤੁਸੀਂ ਵੀ ਰਿਜ਼ਲਟ ਲੈ ਲਿਆ ਮੁੜ ਕੇ?
ਸਰਦਾਰ ਜੀ ਤੁਹਾਨੂੰ ਦੱਸਾਂ, ਪਹਿਲਾਂ ਸਾਰੀ ਤੁਹਾਨੂੰ ਦੱਸਦਾ
ਹੁਣ ਤੂੰ ਬਹਿ ਜਾ, ਹੁਣ ਨਾ ਤੂੰ ਬੋਲੀ, ਹੁਣ ਮੈਂ ਉਹਦੀ ਗੱਲ ਸੁਣੀ ਵੀਰ ਦੀ।
ਜਿੱਥੋਂ ਸ਼ੁਰੂਆਤ ਪਹਿਲਾਂ ਤਾਂ ਲਾਈਆਂ ਨੇ ਬੁਰਜੀਆਂ ਆਪਦੀ ਮਰਜ਼ੀ ਨਾਲ ਐੜੀਆਂ ਐੜੀਆਂ, ਸਾਡੇ ਉੱਥੇ ਵੀਹਾਂ ਪਿੰਡਾਂ 'ਚ ਨਹੀਂ ਲੱਗ ਲੱਗੇ ਬੁਰਜੀਆਂ, ਐੜੀਆਂ ਦੀਆਂ ਬੁਰਜੀਆਂ ਲਾਈਆਂ ਨਾ ਮਰਜ਼ੀ ਨਾਲ ਲਾਈਆਂ। ਇਹਨਾਂ ਦੋਵੇਂ ਪਿੱਛੋਂ ਮੈਨੂੰ ਇਹਨਾਂ ਸੱਦਿਆ, ਫੋਨ ਕੀਤਾ।
ਤੇਰੇ ਫੋਨ ਕੀਤਾ।
ਫਿਰ ਗੱਲ ਸੁਣ ਲੈਂਦੇ, ਗੱਲ ਸੁਣ ਲੈਂਦੇ।
ਇੱਕ ਮਿੰਟ ਤੁਸੀਂ ਚੁੱਪ ਕਰ ਜਾਓ ਯਾਰ, ਚੁੱਪ ਤੇ ਕਰ ਜਾਓ।
ਅੱਛਾ ਮੈਂ ਮੈਂ ਅੱਖ ਬਣਾਈ,
ਉਦੋਂ ਹੀ ਜਦੋਂ ਝਗੜਾ ਹੁੰਦਾ, ਉਸ ਤੋਂ ਪਹਿਲਾਂ
ਹਾਂ ਹਾਂਜੀ ਉਹ ਅੱਖ ਬਣਾਈ। ਨਹੀਂ ਨਹੀਂ ਤੁਹਾਨੂੰ ਦੱਸਦੇ, ਸ਼ੁਰੂਆਤ ਸੁਣ ਲਓ ਨਾ। ਇਹਨਾਂ ਫੋਨ ਕੀਤਾ, ਕਹਿੰਦੇ ਮੈਂ ਕਿਹਾ ਮੈਂ ਅੱਖ ਬਣਾਈ ਆ, ਕਹਿੰਦੇ ਮੁੰਡਾ ਮੈਂ ਕਿਹਾ ਨਿਸ਼ਾਨ ਤੇ ਮੈਂ ਪੜਨ ਗਿਆ, ਇਹਨਾਂ ਆਪਦੀ ਮਰਜ਼ੀ ਨਾਲ ਬੁਰਜੀਆਂ ਲਾਈਆਂ ਵੱਟੇ। ਚਲੋ ਉਹ ਸਾਬਕਾ ਸਰਪੰਚ ਜੀ ਅਮਰਜੀਤ ਸਿੰਘ ਮੈਂ ਲਿਆ ਕੇ ਵਿਖਾਇਆ, ਚਲੋ ਸਹੀ ਕੋਈ ਸਹੀ ਕੋਈ ਗਲਤ, ਮੈਨੂੰ ਨਾ ਛੱਡ ਪਰਾਂ, ਕੋਈ ਨਹੀਂ ਗੱਲ, ਮੈਂ ਛੱਡੀ। ਫਿਰ ਜਿਹੜੀ ਪੈਲੀ ਵਾਲੀ ਗੱਲ ਤੇ ਤੁਹਾਨੂੰ ਅੱਗੇ ਦੱਸੀ ਉਹ ਉਹ ਹਾਂਜੀ ਹਾਂਜੀ।
ਕੁਝ ਬੁਰਜੀਆਂ ਜਿਹੜੀਆਂ ਲੱਗੀਆਂ ਸਹੀ ਹੀ, ਕੁਝ ਬੁਰਜੀਆਂ 'ਚ ਗਲਤੀ ਹੈਗੀ।
ਚਲੋ ਮੈਨੂੰ ਸਰਪੰਚ ਜੀ ਅਮਰਜੀਤ ਉਹ ਕਹਿੰਦਾ ਹੁੰਦਾ ਕੋਈ ਗੱਲ ਨਹੀਂ, ਜਿੱਥੇ ਹੈਗੀਆਂ ਕੋਈ ਨਹੀਂ, ਮੈਂ ਚਲੋ ਰਹਿਣ ਦਿਓ ਰਹਿਣ ਦਿਓ ਕੋਈ ਗੱਲ।
ਹੂੰ ਹਾਂਜੀ,
ਫੇਰ ਮੰਤਰੀ ਸਾਹਿਬ, ਫੇਰ ਇਹਨਾਂ ਨੇ ਐੜੀਆਂ ਦੀਆਂ ਬੁਰਜੀਆਂ ਲਾਈਆਂ ਸਾਡੇ ਕੋਲ ਵੀਹਾਂ ਪਿੰਡਾਂ 'ਚ ਜਿਹੜੇ ਕਦੇ ਆਇਓ ਤੁਹਾਨੂੰ ਵਿਖਾਵਾਂਗੇ, ਸਾਡੇ ਲਾਗੇ ਇਲਾਕੇ ਜਿਹਨੇ ਤੁਸੀਂ ਹੈਗੇ। ਮੁੜ ਕੇ ਬਾਅਦ ਚ ਵੀ ਇਹਨਾਂ ਨੇ ਚਲੋ ਸਾਡੀ ਤਕਸੀਮ ਹੋਈ, ਤੁਹਾਨੂੰ ਦੱਸਿਆ ਵਾ ਵੀ ਆਹ ਆਹ ਤੁਹਾਡਾ ਤਾਏ ਦਾ ਪੁੱਤ, ਇਹਨਾਂ ਨੇ ਤਾਂ ਸਾਡਾ ਚਾਚਾ ਰੱਖੋ ਇਹਨਾਂ ਵਟਾ ਦਿੱਤੀ। ਫਿਰ ਅਸੀਂ ਚਾਰ ਭਾਈ ਵਾਲੇ ਗੱਜਣ ਸੋਂ ਤੇ ਦਲਬੀਰ ਸਿੰਘ ਇਹਨਾਂ ਵਟਾ ਦਿੱਤੀ। ਅਸੀਂ ਰਹਿ ਗਏ ਬਾਵਾ ਹੋਂ ਤੇ ਲੜਕੇ ਤੇ ਸੂਰਤਾਂ ਸਾਡਾ ਚਾਚਾ ਸੀ, ਸਾਡਾ ਉਹਨਾਂ ਨਾਲ ਵਟਾਂਦਰਾ ਹੋਣਾ। ਮੁੜ ਕੇ ਇਹਨਾਂ ਨੇ ਉੱਠ ਕੇ ਉਹਦੇ ਵਿੱਚ ਮੁੜ ਕੇ ਇਹਨਾਂ ਨੇ ਉੱਠ ਕੇ ਸਾਡੀ ਚੜੇਰੀ ਉੱਥੇ ਪੈਲੀ ਵਾਲੀ ਤਕਸੀਮ ਤਕਸੀਮ ਹੋਈ ਆ ਬੱਚਿਆਂ ਦੇ ਨਾਲ ਕਰਾਇਆ ਪੈਲੀ।
ਖੇਲੇ ਵੀ ਤੁਹਾਡਾ ਕੁਰਾ ਹੈਗਾ ਤੇ ਝੰਡੇਰੀ ਵੀ ਕੁਰਾ ਹੈਗਾ, ਦੋ ਪਿੰਡੀ ਕੁਰਾ, ਹਾਦਰਲ ਦੀ, ਝੰਡੇਰਾਂ ਦੀ ਤੇ ਖੇਲੇ ਦੀ।
ਹਾਂਜੀ, ਦੋ ਦੋ ਪਿੰਡ ਨਹੀਂ, ਉਹ ਹੈ ਬਾਬਾ ਦੂਰ ਆ।
ਹਾਂ, ਅੱਛਾ, ਵਾਹਵਾ ਦੂਰ ਆ।
ਹਾਂਜੀ, ਦੂਰ ਆ।
ਅੱਛਾ,
ਤੇ ਇਹਨਾਂ ਨੇ ਚਲੋ ਇਹਨਾਂ ਨੇ ਆਪਦਾ ਜੋ ਲੈਣ ਦੇਣ ਸੀ ਨਾ ਤਾਏ ਤਾਏ ਦੇ ਪੁੱਤ ਨੇ, ਇਹਨਾਂ ਨੇ ਦਲੇਰ ਸੋਨਾ ਦੇ ਦਲੇਰ ਸੋਨਾ ਕਰ ਲਿਆ। ਅਸੀਂ ਆਪਦੇ ਚਾਚੇ ਸੂਰਤਾਂ ਹੋਣਾ ਨਾ ਕਰਤਾ। ਇਹਨਾਂ ਨੇ ਆਪਦਾ ਲੈਣ ਦੇਣ ਕਰਕੇ ਸਭ ਕੁਝ ਕਰ ਕਤਰ ਕੇ ਵੀ ਤੇ ਉੱਠ ਕੇ ਸਾਡੇ ਆ ਸਾਡੇ ਚੜੇ ਨਹੀਂ ਉੱਥੇ ਸਾਡੇ ਆਵੇ ਆਪਣੇ ਬੱਚਿਆਂ ਨਾਲ ਪੈਲੀ ਆ ਤੇ ਇਹਨਾਂ ਨੇ ਉਹ ਜ਼ਮੀਨ ਵਾਲੀ ਉਹ ਵਾਲੀ
ਹੂੰ
ਇਹਨਾਂ ਇਹਨਾਂ ਉੱਥੇ ਜਾ ਕੇ ਝੰਡੇਰੀ ਪੈਲੀ ਵਾਲੀ
ਹਾਂ ਹਾਂ ਚੜੇ ਨਹੀਂ ਵਾਲੀ। ਅੱਛਾ, ਉਹ ਵਾਲੀ
ਕੱਲੇ ਇਹ ਵੀਰ ਆਪਣੇ ਨੇ, ਦੋਵਾਂ ਵੀਰਾਂ ਨੇ।
ਆ ਦੋਵਾਂ ਨੇ ਦੋਵਾਂ ਨੇ ਬਾਈ। ਅੱਛਾ,
ਅੱਛਾ,
ਮੈਨੂੰ ਨਾਲ ਕਹਿੰਦੇ ਮੈਂ ਨਹੀਂ ਤੁਰਿਆ, ਮੈਂ ਕਿਹਾ ਜੀ ਆਪਣਾ ਬਣਦਾ ਹੀ ਨਹੀਂ।
ਮੈਂ ਨਾ ਅੱਛਾ ਸਰਦਾਰ ਇੱਕ
ਜ਼ਮੀਨ ਵਾਈ ਕਿੰਨੀ ਪੁੱਛੋ ਜੀ ਮਾੜਾ
ਇੱਕੋ ਮਿੰਟ ਖਲੋ ਜਾਓ।
ਮਿੰਟ
ਵਾਈ ਕਿੰਨੀ ਵੀ ਪੁੱਛੋ ਮਾੜਾ ਤੁਹਾਨੂੰ।
ਕਿੰਨੀ ਵਾਈ?
ਇੱਕ ਕਨਾਲ ਇੱਕ
ਤਲਾ ਇੱਕ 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 ਕਨਾਲ ਤੇ ਇੱਕ ਮਰਲਾ ਬਾਈ ਆ ਆ ਸਭ ਕੁਝ
ਹੂੰ, ਅਠਾਰਾਂ ਮਰਲੇ।
ਅਠਾਰਾਂ ਮਰਲੇ ਜਗ੍ਹਾ ਵਾ ਇਹ ਮਰਿਆ ਇੱਕ ਲਵਾਈ ਵੀ ਕੋਈ ਨਹੀਂ, ਅਸੀਂ ਜਿਹਦੇ ਥੱਲੇ ਵਾਈ ਉਹ ਤੇ ਸਾਡੇ ਨਾਲ ਤਬਾਦਲਾ ਉਹਨਾਂ ਦਾ ਆਇਆ, ਇਹਦੇ ਨਾਲ ਤੇ ਵਾਈ ਤੇ ਹੁਣ ਬੋਲਣ ਡਿਆ।
ਲੈ ਲੈ ਗੱਲ ਗੱਲ ਕਰ ਲਾ ਹੁਣ ਤੇਰੀ ਗੱਲ ਤੇ ਬੋਲ ਲੈ ਦੱਸ ਇੱਕ ਉਹ ਭਰਾ ਭਰਵਾਨਾ ਸੀ, ਇਹ ਭਰਾ ਖਤਮ ਹੋ
ਉਹ ਚਾਲੀ ਸਾਲ ਦੀ ਜ਼ਮੀਨ ਉਦਾਂ ਹੀ ਹੈ,
ਅੱਛਾ ਵੀ ਲੜ, ਇੱਕ ਮਿੰਟ ਖਲੋ ਜਾਓ।
ਗਿਆ, ਤੀਹ ਸਾਲ ਹੋ ਗਿਆ। ਹਾਂ,
ਲੜਾਈ ਸ਼ੁਰੂ ਹੋਈ ਇੱਕ ਕਨਾਲ ਇੱਕ ਮਰਲੇ ਤੋਂ।
ਹਾਂ।
ਉੱਥੇ ਜੀ ਅਸੀਂ
ਇੱਕ ਕਨਾਲ
ਇੱਕ ਮਿੰਟ ਖਲੋ ਜਾਓ ਭਾਜੀ, ਇੱਕ ਕਨਾਲ ਇੱਕ ਮਰਲੇ ਤੋਂ।
ਬਾਈ ਕਨਾਲ ਸੋਲਾਂ ਮਰਲੇ ਦੇ ਅਸੀਂ ਮਾਲਕ ਸੀ ਉੱਥੇ।
ਓਏ ਉਹ ਛੱਡੋ, ਲੜਾਈ ਤੇ ਇੱਕ ਕਨਾਲ ਇੱਕ ਮਰਲੇ ਤੋਂ ਸ਼ੁਰੂ ਹੋਈ ਨਾ, ਜਿਹੜੀ ਇਹਨਾਂ ਵਾਈ, ਉਤੋਂ ਲੜਾਈ ਸ਼ੁਰੂ ਹੋਈ ਆ।
ਹਾਂ, ਉਹ ਇਹਨਾਂ ਵਾਹ ਲਿਆ। ਅੱਛਾ, ਉਹ ਤੋਂ ਹਾਂਜੀ, ਉਹ ਤੋਂ
ਤੇ ਇੱਕ ਮਿੰਟ ਖਲੋ ਜਾਓ।
ਹਾਂਜੀ
ਮੇਰੇ ਹਿਸਾਬ ਨਾਲ ਪਿੰਡਾਂ 'ਚ ਆਮ ਪੰਜੀ ਤੀਹ ਲੱਖ ਨੂੰ ਕਿੱਲਾ ਪੈਲੀ ਹੋਣੀ,
ਤੇ
ਹੈਗੀ ਜੀ ਇੰਨੇ
ਇੰਨੇ ਕੁ ਨੂੰ ਹੀ ਹੈ ਨਾ, ਪੰਜੀ ਤੋਂ ਤੀਹ ਲੱਖ ਨੂੰ ਕਿੱਲਾ ਹੋਣੀ ਹੈ ਵਾਈ ਵਾਲੀ।
ਅੱਛਾ ਇਹਨਾਂ ਨੇ
ਤੇ ਇੱਕ ਇੱਕ ਮਿੰਟ, ਇੱਕ ਕਨਾਲ ਬਣੀ ਲਗਭਗ ਤਿੰਨ ਕੁ ਲੱਖ ਦੀ, ਅੱਠੂ ਤੀਆ ਚੌਵੀ।
ਉਹ ਵੀ ਬਰਾਨੀ ਲਾ ਲਓ, ਤਿੰਨ ਲੱਖ ਦੀ ਲਾ ਲਓ।
ਉਹ ਤੇ ਅਸੀਂ ਵਾਹੁੰਦੇ ਹੀ ਨਹੀਂ ਚਾਲੀ ਸਾਲਾਂ ਤੇ ਛੱਡੀ ਹੀ ਯਾਰ, ਅਸੀਂ ਵਾਹੁੰਦੇ ਹੀ ਨਹੀਂ।
ਨਹੀਂ ਚਲੋ ਲਾ ਲਓ, ਖਲੋ ਜਾਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਤਿੰਨ ਲੱਖ ਦੀ ਬਣੀ ਸਾਰੀ ਹੈ ਨਾ, ਅੱਠੂ ਤੀਆ ਚੌਵੀ, ਚੌਵੀ ਲੱਖ ਨੂੰ ਕਿੱਲਾ ਹੋਵੇ ਤੇ ਤਿੰਨ ਲੱਖ ਦੀ ਜ਼ਮੀਨ ਬਦਲੇ ਇੱਕ ਤੇ ਭਰਾਵਾਂ 'ਚ ਤੁਸੀਂ ਦਫਾੜ ਪਾ ਲਈ, ਇੱਕ ਤੁਹਾਂ ਲੜਾਈਆਂ ਪਾ ਲੀਆਂ, ਨਿੱਕਾ ਮੁੰਡਾ ਤੁਹਾਡਾ, ਨਿੱਕਾ ਮੁੰਡਾ ਉਹਦਾ, ਉਹਦੀ ਨਿੱਕੀ ਬੇਟੀ ਭਾਊ ਦੀ, ਆਪ ਵੀ, ਤੇ ਆਪਸ 'ਚ ਹੀ ਆਪਾਂ ਵੈਰ ਪਾ ਲਿਆ। ਮੈਂ ਤੇ ਕਹਿੰਦਾ ਜੇ ਕਿਸੇ ਨਾਲ ਦੁਸ਼ਮਣੀ ਵੀ ਹੈ ਨਾ, ਤੁਹਾਡਾ ਕੋਈ ਕੱਟੜ ਦੁਸ਼ਮਣ ਆ, ਮੈਂ ਤੇ ਕਹਿੰਦਾ ਉਹਦੇ ਨਾਲ ਵੀ ਦੁਸ਼ਮਣੀ ਨਹੀਂ ਰੱਖਣੀ ਚਾਹੀਦੀ। ਤੇ ਪਰਿਵਾਰ 'ਚ ਪੰਜ ਤੂੰ ਲਾ ਲਿਆ, ਪੰਜ ਹੀ ਭਾਊ ਲਾ ਲਿਆ ਹੋਣਾ, ਜੇ ਤੇਰਾ ਲੱਗਾ ਤਾਂ ਬਰਾਬਰ। ਫਿਰ ਜਦੋਂ ਭਿੜਦੇ ਹੋਣ ਬੰਦੇ ਫਿਰ ਪੈਸੇ ਤੇ ਲੱਗਦੇ ਹੀ ਆ, ਫਿਰ ਇੱਜ਼ਤ ਬਚਾਉਣ ਲਈ ਲਾਈ ਜਾਂਦੇ ਪੈਸੇ, ਕੁਝ ਇੱਜ਼ਤ ਲਈ, ਕੁਝ ਇਹ ਹੁੰਦਾ ਵੀ ਕਿਤੇ ਅਸੀਂ ਨਾ ਅੰਦਰ ਚੱਲ ਜਾਈਏ।
ਜੇ ਅਸੀਂ ਕਰਾ ਦਾਂਗੇ ਬਰਾਬਰ ਹੋ ਜੂ, ਤੇ ਬਰਾਬਰ ਕਦ ਲਈ ਕਰਦੇ ਆ? ਰਾਜੀਨਾਮਾ ਕਰਨ ਲਈ। ਇਹੋ ਹੀ ਹੁੰਦੀ ਨਾ ਕੋਸ਼ਿਸ਼, ਕਿਉਂ ਭਾਜੀ? ਵੀ ਇਹਨੇ ਕਰਾਤਾ, ਮੈਂ ਵੀ ਕਰਾ ਦੂੰ, ਫਿਰ ਰਾਜੀਨਾਮਾ ਹੋ ਜੂ। ਕੋਸ਼ਿਸ਼ ਇਹ ਹੁੰਦੀ ਕ੍ਰੋਸ ਕਰਾਉਣ ਦੀ। ਤੇ ਤਿੰਨ ਲੱਖ ਦੀ ਸਾਰੀ ਜ਼ਮੀਨ ਤੇ ਪੰਜ ਪੰਜ ਤੁਸੀਂ ਉੱਤੇ ਲਾ ਲਿਆ, ਦਸ ਉੱਤੇ ਲਾ ਲਿਆ, ਤੇ ਜਿਹੜਾ ਵੈਰ ਪਾ ਲਿਆ ਪਰਿਵਾਰ 'ਚ, ਇੱਕੇ ਪਿਓ ਦਾਦੇ ਦੀ ਔਲਾਦ ਤੁਸੀਂ, ਇੱਕੇ ਪਿਓ ਦੇ ਪੁੱਤ, ਫਰਕ ਥੋੜਾ ਕੋਈ। ਤੁਹਾਡੇ ਬਾਬੇ ਦਾ ਕੀ ਨਾਂ ਸੀ?
ਸਰਪੰਚ।
ਸਰਦਾਰ ਭਾਨ ਸੋਂ। ਤੁਹਾਡੇ ਬਾਬੇ ਦਾ ਨਾਂ ਕੀ, ਡੈਡੀ ਤੁਹਾਡੇ ਦਾ?
ਸਰਦਾਰ ਬਾਬਾ।
ਸਰਦਾਰ ਬਾਬਾ। ਸਰਦਾਰ ਭਾਨ ਸੋ ਤੇ ਬਾਬਾ ਸੋ ਸਕੇ ਭਰਾ ਸੀ?
ਨਹੀਂ, ਪਿਓ ਪੁੱਤ ਹੀ, ਪਿਓ ਪੁੱਤ ਮੇਰਾ ਦਾਦਾ ਹੈ ਨਾ,
ਨਹੀਂ, ਉਹ ਪਿਓ ਪੁੱਤ, ਉਹ ਪੁੱਤ ਹੀ। ਇਹਦਾ ਵੀ ਦਾਦੇ ਨਾਲ ਥੋੜਾ ਪੰਜ ਸੌ ਹੀ।
ਤਾਂ ਇਹਦਾ ਪੋਤਾ ਹੀ ਸਾਡੇ ਦਾ।
ਇਹ ਤਾਏ ਦਾ ਪੁੱਤ ਸਗੇ ਦਾ।
ਇੱਕ ਅੱਛਾ, ਤੁਹਾਡੇ ਸਗੇ ਤਾਏ ਦਾ ਪਤਾ ਨਹੀਂ।
ਪੰਜ ਸੌ ਪੰਜ ਸੌ ਸਾਰਿਆਂ ਦਾ ਦਾਦਾ ਸੀ।
ਮੈਂ ਇੱਕ ਮਿੰਟ,
ਸਾਡਾ ਸਾਰਿਆਂ ਦਾ ਦਾਦਾ ਹੈ।
ਨਹੀਂ,
ਪੰਜ ਸੌ ਤੇ ਇਹਨਾਂ ਦਾ ਵੀ ਦਾਦਾ ਹੋ ਗਿਆ ਤੁਹਾਡਾ
ਉਹ ਸਾਡਾ ਦਾਦਾ ਭਾਂ ਇਹਨਾਂ ਦਾ ਭਾਂ
ਇਹਨਾਂ ਦਾ ਵੀ ਹੋ ਗਿਆ, ਸਾਰਿਆਂ ਦਾ ਦਾਦਾ।
ਵੀ ਵੀ ਮੁੰਡੇ ਤੇ ਤੁਸੀਂ ਪੰਜ ਸੌ ਦੇ ਹੀ ਹੋਏ ਫਿਰ।
ਆ ਪੋਤਰੇ ਹੈਗਾ ਉਹਦੇ ਕੇ ਪੋਤਰੇ।
ਉਧਰ।
ਪੋਤਰੇ ਮੁੰਡੇ ਇੱਕੋ ਗੱਲ ਹੀ ਹੁੰਦੀ ਯਾਰ, ਪੋਤਰਾ ਵੀ ਮੁੰਡਾ ਹੀ ਹੁੰਦਾ ਏ।
ਆਹੋ।
ਮੁੰਡੇ ਨੂੰ ਵੱਧ ਪਿਆਰ ਤੇ ਪੋਤਰਿਆਂ ਨੂੰ ਕਰਦੇ ਦਾਦੇ। ਉਹ ਕਹਿੰਦੇ ਨੇ ਨਾ, ਮੂਲ ਨੂੰ ਵਿਆਜ ਪਿਆਰਾ।
ਪਿਆਰਾ ਜੀ।
ਇਹ ਤੁਸੀਂ ਤੇ ਉਹਦੇ ਵਿਆਜ ਜੇ ਪੰਜ ਸੌ ਦੇ। ਹਾਂਜੀ, ਤੇ।